ਕਾਂਢੀਏ ਸਦ ਹੀ ਰਹੇ ਸਮਾਏ। ਮਹਾਰਾਜ ਕਹਿੰਦੇ, ਹੇ ਨਾਨਕ, ਉਹੀ ਮਨੁੱਖ ਸੱਚਾ ਆਸ਼ਿਕ ਕਿਹਾ ਜਾ ਸਕਦਾ ਹੈ ਜੋ ਹਰ ਵੇਲੇ ਆਪਣੇ ਹੀ ਪ੍ਰੀਤਮ ਦੀ ਯਾਦ ਵਿੱਚ ਡੁੱਬਾ ਰਹੇ। ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਆਪਣੇ ਪਿਆਰੇ ਵੱਲੋਂ ਹੋਏ ਕਿਸੇ ਚੰਗੇ ਕੰਮ ਨੂੰ ਤੱਕ ਕੇ ਆਖੇ ਕਿ ਇਹ ਚੰਗਾ ਕੰਮ ਹੈ, ਪਰ ਮਾੜੇ ਕੰਮ ਨੂੰ ਵੇਖ ਕੇ ਆਖੇ ਕਿ ਇਹ ਮਾੜਾ ਕੰਮ ਹੈ। ਭਾਵ ਆਪਣੇ ਵੱਲੋਂ ਆਏ ਕਿਸੇ ਸੁੱਖ ਨੂੰ ਤਾਂ ਹੱਸ ਕੇ ਕਬੂਲ ਕਰੇ, ਪਰ ਦੁੱਖ ਨੂੰ ਵੇਖ ਕੇ ਘਬਰਾ ਜਾਏ। ਕਹਿਣ ਦਾ ਭਾਵ ਆ ਵੀ ਗੁਰੂ ਨੂੰ ਉਲਾਂਭੇ ਦੇਵੇ। ਫਿਰ ਜੇ ਚੰਗਾ ਹੋ ਗਿਆ ਫਿਰ ਤਾਂ ਕਹਿੰਦਾ ਮੈਂ ਚੰਗਾ ਕਰ ਲਿਆ, ਸ਼ੁਕਰ ਆ ਪ੍ਰਮਾਤਮਾ ਤੇਰਾ। ਤੇ ਜੇ ਕੋਈ ਮਾੜਾ ਕੰਮ ਹੋ ਜਾਏ ਤੇ ਫਿਰ ਉਸ ਨੂੰ ਉਲਾਂਭੇ ਦਿੰਦਾ ਗੁਰੂ ਨੂੰ। ਨਹੀਂ ਭਾਈ, ਸਦਾ ਇੱਕੋ ਰੰਗ ਵਿੱਚ ਰਹਿਣਾ ਚਾਹੀਦਾ। ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਤਾਂ ਦੁੱਖ ਤੇ ਸੁੱਖ ਤਾਂ ਕੱਪੜਿਆਂ ਦੀ ਤਰ੍ਹਾਂ ਹੈ, ਕਦੀ ਸੁੱਖ ਆ ਜਾਂਦਾ ਤੇ ਕਦੀ ਦੁੱਖ ਆ ਜਾਂਦਾ। ਇਹ ਗੁਰੂ ਨੂੰ ਦਾ ਹੁਕਮ ਸਿਰ ਮੱਥੇ ਮੰਨੇ ਮਨੁੱਖ, ਫੇਰ ਸੱਚਾ ਪਿਆਰ ਹੈ। ਜਿਵੇਂ ਕਿ ਆਪਾਂ ਪ੍ਰੈਕਟੀਕਲ ਵੀ ਇਤਿਹਾਸ ਗਵਾਹ ਹੈ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਜਦੋਂ ਚਾਰ ਸਾਹਿਬਜ਼ਾਦਿਆਂ ਨੇ ਜਨਮ ਲਏ ਤੇ ਰੌਣਕਾਂ ਲੱਗੀਆਂ ਅਨੰਦਪੁਰ ਸਾਹਿਬ ਵਿੱਚ, ਉਦੋਂ ਵੀ ਉਸੇ ਰੰਗ ਵਿੱਚ, ਤੇ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਕੋਲ ਦੀ ਤੇ ਗੁਰੂ ਦੇ ਪਿਆਰਿਆਂ ਦੇ ਸਿੰਘ ਸ਼ਹੀਦਾਂ ਦੀਆਂ ਲਾਸ਼ਾਂ ਕੋਲ ਦੀ ਲੰਘ ਕੇ ਗਏ, ਉਦੋਂ ਵੀ ਉਸੇ ਰੰਗ ਵਿੱਚ। ਇਹ ਆ ਸੱਚਾ ਪਿਆਰ ਪ੍ਰਭੂ ਪਰਮਾਤਮਾ ਦੇ ਨਾਲ। ਤੇ ਆਪਾਂ ਆਮ ਮਨੁੱਖ ਸੁੱਖ ਵੇਲੇ ਤਾਂ ਭੰਗੜੇ ਪਾਉਣ ਲੱਗ ਜਾਂਦੇ ਨੇ, ਤੇ ਜੇ ਕੋਈ ਦੁੱਖ ਆ ਜਾਂਦਾ ਤਾਂ ਫਿਰ ਉਸ ਪ੍ਰਭੂ ਪਰਮਾਤਮਾ ਨੂੰ, ਗੁਰੂ ਨੂੰ ਉਲਾਂਭੇ ਦਿੰਦਾ ਹੈ। ਇਹ ਭਾਈ ਸੱਚਾ ਪਿਆਰ ਨਹੀਂ ਆਖਿਆ ਜਾ ਸਕਦਾ। ਮਹਾਰਾਜ ਕਹਿੰਦੇ, ਆਸ਼ਿਕ ਇਹ ਨਾ ਆਖੀਏ ਜੇ ਲੇਖੇ ਵਰਤੇ ਸੋਏ। ਲੈ ਆ ਗਈ ਉਹ ਗੱਲ। ਮਹਾਰਾਜ ਕਹਿੰਦੇ ਉਹ ਮਨੁੱਖ ਵੀ ਹੈ, ਉਹ ਮਨੁੱਖ ਵੀ ਹੇ ਨਾਨਕ ਸੱਚਾ ਆਸ਼ਿਕ ਨਹੀਂ ਕਿਹਾ ਜਾ ਸਕਦਾ, ਕਿਉਂਕਿ ਉਹ ਲੇਖੇ ਗਿਣ ਗਿਣ ਕੇ ਪਿਆਰ ਦੀ ਸਾਂਝ ਬਣਾਉਂਦਾ ਹੈ। ਵੀ ਜੇ ਚੰਗਾ ਹੋ ਰਿਹਾ ਤਾਂ ਗੁਰੂ ਦਾ ਸਤਿਕਾਰ ਕਰਦਾ, ਪਿਆਰ ਕਰਦਾ, ਜੇ ਕੋਈ ਮਾੜੀ ਘਟਨਾ ਘਟ ਜੇ ਤਾਂ ਫਿਰ ਉਲਾਂਭੇ ਦਿੰਦਾ। ਮਹੱਲਾ ਦੂਜਾ। ਸਲਾਮ ਜਵਾਬ ਦੋਵੇਂ ਕਰੇ ਮੁਢੋਂ ਘੁਥਾ ਜਾਏ। ਜੋ ਮਨੁੱਖ ਆਪਣੇ ਮਾਲਕ ਪ੍ਰਭੂ ਦੇ ਹੁਕਮ ਅੱਗੇ ਕਦੇ ਤਾਂ ਸਿਰ ਨਿਵਾਉਂਦਾ ਹੈ ਅਤੇ ਕਦੇ ਉਸ ਦੇ ਕੀਤੇ ਉੱਤੇ ਇਤਰਾਜ਼ ਕਰਦਾ ਹੈ, ਉਹ ਮਾਲਕ ਦੀ ਰਜ਼ਾ ਦੇ ਰਾਹ ਉੱਤੇ ਤੁਰਨ ਤੋਂ ਘਬਰਾਉਂਦਾ ਹੈ, ਉੱਕਾ ਹੀ ਖੁੰਝਿਆ ਰਹਿੰਦਾ ਹੈ।
ਨਾਨਕ ਦੋਵੇਂ ਕੂੜੀਆਂ ਥਾਇ ਨਾ ਕਾਈ ਪਾਏ। ਹੇ ਨਾਨਕ, ਸਿਰ ਨਿਵਾਣਾ ਅਤੇ ਇਤਰਾਜ਼ ਕਰਨਾ ਦੋਵੇਂ ਹੀ ਝੂਠੇ ਹਨ। ਇਹਨਾਂ ਦੋਹਾਂ ਵਿੱਚੋਂ ਕੋਈ ਗੱਲ ਵੀ ਮਾਲਕ ਦੇ ਦਰ 'ਤੇ ਕਬੂਲ ਨਹੀਂ ਹੁੰਦੀ। ਪਉੜੀ। ਜਿਤ ਸੇਵੀਏ ਸੁਖ ਪਾਈਏ, ਸੋ ਸਾਹਿਬ ਸਦਾ ਸਮਾਲੀਏ। ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਜਿਸ ਮਾਲਕ ਦਾ ਸਿਮਰਨ ਕੀਤਿਆਂ ਸੁੱਖ ਮਿਲਦਾ ਹੈ, ਉਸ ਮਾਲਕ ਨੂੰ ਸਦਾ ਯਾਦ ਰੱਖਣਾ ਚਾਹੀਦਾ ਹੈ। ਤੇ ਜਿਤ ਕੀਤਾ ਪਾਈਏ ਆਪਣਾ, ਤਾਂ ਘਾਲ ਬੁਰੀ ਕਿਉ ਘਾਲੀਏ। ਮਹਾਰਾਜ ਕਹਿੰਦੇ, ਜਦੋਂ ਮਨੁੱਖ ਨੇ ਆਪਣੇ ਕੀਤੇ ਦਾ ਫਲ ਆਪ ਭੋਗਣਾ ਹੈ, ਤਾਂ ਫਿਰ ਕੋਈ ਮਾੜੀ ਕਮਾਈ ਨਹੀਂ ਕਰਨੀ ਚਾਹੀਦੀ ਜਿਸ ਦਾ ਮਾੜਾ ਫਲ ਭੋਗਣਾ ਪਏ। ਮੰਦਾ ਮੂਲ ਨਾ ਕੀਚੀ ਦੇ ਲੰਮੀ ਨਦਰ ਨਿਹਾਲੀਏ। ਮਹਾਰਾਜ ਕਹਿੰਦੇ, ਮਾੜਾ ਕੰਮ ਭੁੱਲ ਕੇ ਵੀ ਨਾ ਕਰੀਏ। ਡੂੰਘੀ ਵਿਚਾਰ ਵਾਲੀ ਨਜ਼ਰ ਮਾਰ ਕੇ ਤੱਕ ਲਈਏ ਕਿ ਇਸ ਮਾੜੇ ਕੰਮ ਦਾ ਸਿੱਟਾ ਕੀ ਨਿਕਲੇਗਾ। ਜਿਉ ਸਾਹਿਬ ਨਾਲ ਨਾ ਹਾਰੀਏ, ਤਾ ਬੇਹਾ ਪਾਸਾ ਢਾਲੀਏ। ਕੋਈ ਇਹੋ ਜਿਹਾ ਉੱਦਮ ਕਰਨਾ ਚਾਹੀਦਾ ਹੈ ਜਿਸ ਕਰਕੇ ਪ੍ਰਭੂ ਖਸਮ ਨਾਲੋਂ ਪ੍ਰੀਤ ਨਾ ਟੁੱਟ ਜਾਏ। ਕਿਸ ਲਾਹੇ ਉੱਪਰ ਘਾਲੀਏ, ਕਿਸ ਲਾਹੇ ਉੱਪਰ ਘਾਲੀਏ। ਮਨੁੱਖਾ ਜਨਮ ਪਾ ਕੇ ਕੋਈ ਨਫੇ ਵਾਲੀ ਘਾਲ ਕਮਾਈ ਕਰਨੀ ਚਾਹੀਦੀ ਹੈ, ਘਾਲ ਕਮਾਈ ਕਰਨੀ ਚਾਹੀਦੀ ਹੈ। ਸ਼ਲੋਕ ਮਹੱਲਾ ਦੂਜਾ। ਚਾਕਰ ਲੱਗੇ ਚਾਕਰੀ ਨਾਲੇ ਗਾਰ ਵਿਵਾਦ। ਗੱਲਾਂ ਕਰੇ ਘਨੇਰੀਆਂ ਖਸਮ ਨ ਪਾਏ ਸਾਦ। ਜੇ ਕੋਈ ਨੌਕਰ ਆਪਣੇ ਮਾਲਕ ਦੀ ਨੌਕਰੀ ਵੀ ਕਰੇ ਤੇ ਨਾਲ ਨਾਲ ਆਪਣੇ ਮਾਲਕ ਅੱਗੇ ਆਕੜ ਦੀਆਂ ਗੱਲਾਂ ਵੀ ਕਰੀ ਜਾਏ, ਤਾਂ ਉਹਨੂੰ ਮਾਲਕ ਪ੍ਰਵਾਨ ਨਹੀਂ ਕਰੇਗਾ, ਉਹਦੇ 'ਤੇ ਮਾਲਕ ਖੁਸ਼ ਨਹੀਂ ਹੋਏਗਾ। ਗੱਲਾਂ ਕਰੇ ਘਨੇਰੀਆਂ ਖਸਮ ਨ ਪਾਏ ਸਾਦ। ਅਤੇ ਇਹੋ ਜਿਹੀਆਂ ਬਾਹਰਲੀਆਂ ਗੱਲਾਂ ਮਾਲਕ ਦੇ ਸਾਹਮਣੇ ਕਰੇ ਤਾਂ ਉਹ ਨੌਕਰ ਮਾਲਕ ਦੀ ਖੁਸ਼ੀ ਹਾਸਲ ਨਹੀਂ ਕਰ ਸਕਦਾ। ਇਸੇ ਤਰ੍ਹਾਂ ਹੀ ਭਾਈ, ਆਪਾਂ ਵੀ ਜੇ ਗੁਰੂ ਦੇ ਸਨਮੁਖ ਰਹੀਏ ਤਾਂ ਸਾਡਾ ਭਲਾ ਹੋਏਗਾ, ਸਾਡਾ ਜੀਵਨ ਸਵਰ ਜਾਏਗਾ। ਤੇ ਜੇ ਗੱਲਾਂ ਅਸੀਂ ਆਪਣੀਆਂ ਮਨ ਆਈਆਂ ਕਰਦੇ ਹਾਂ, ਆਹ ਵੀ ਠੀਕ ਆ, ਉਹ ਵੀ ਠੀਕ ਆ ਜੀ, ਫਿਰ ਗੁਰੂ ਨੂੰ ਨਹੀਂ ਚੰਗਾ ਲੱਗਦਾ ਭਾਈ, ਮਨਮੁਖ ਹੋ ਜਾਂਦਾ ਮਨੁੱਖ। ਤੇ ਮਨਮੁਖ ਨੂੰ ਕੋਈ ਗੁਰੂ ਘਰ ਵਿੱਚ ਥਾਂ ਨਹੀਂ ਹੁੰਦੀ। ਇੱਥੇ ਤਾਂ ਆਪ ਗਵਾਏ ਸੇਵਾ ਕਰੇ ਤਾਂ ਕਿਸ ਪਾਏ ਮਾਣ। ਮਨੁੱਖ ਆਪਣਾ ਆਪ ਮਿਟਾ ਕੇ ਮਾਲਕ ਦੀ ਸੇਵਾ ਕਰੇ ਤਾਂ ਹੀ ਉਸ ਨੂੰ ਮਾਲਕ ਦੇ ਦਰ ਤੋਂ ਕੁਝ ਆਦਰ ਮਿਲਦਾ ਹੈ।
ਨਾਨਕ ਜਿਸ ਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪਰਵਾਨ। ਤਾਂ ਹੀ ਹੇ ਨਾਨਕ, ਉਹ ਮਨੁੱਖ ਆਪਣੇ ਉਸ ਮਾਲਕ ਨੂੰ ਮਿਲ ਪੈਂਦਾ ਹੈ ਜਿਸ ਦੀ ਸੇਵਾ ਵਿੱਚ ਲੱਗਾ ਹੋਇਆ ਹੈ। ਆਪਣਾ ਆਪ ਗੁਆ ਕੇ ਸੇਵਾ ਵਿੱਚ ਲੱਗਾ ਹੋਇਆ ਮਨੁੱਖ ਹੀ ਮਾਲਕ ਦੇ ਦਰ 'ਤੇ ਕਬੂਲ ਹੁੰਦਾ ਹੈ। ਸ਼ਲੋਕ ਮਹੱਲਾ ਦੂਜਾ। ਜੋ ਜੀਅ ਹੋਏ ਸੋ ਉਗਵੈ, ਮੁਹ ਕਾ ਕਹਿਆ ਭਾਉ। ਮਹਾਰਾਜ ਕਹਿੰਦੇ, ਜੋ ਕੁਝ ਮਨੁੱਖ ਦੇ ਦਿਲ ਵਿੱਚ ਹੁੰਦਾ ਹੈ, ਉਹੀ ਪ੍ਰਗਟ ਹੁੰਦਾ ਹੈ। ਭਾਵ ਜਿਹੋ ਜਿਹੀ ਮਨੁੱਖ ਦੀ ਨੀਅਤ ਹੁੰਦੀ ਹੈ, ਤਿਹੋ ਜਿਹਾ ਉਸ ਨੂੰ ਫਲ ਲੱਗਦਾ ਹੈ। ਜੇ ਅੰਦਰ ਨੀਅਤ ਕੁਝ ਹੋਰ ਹੋਵੇ ਤਾਂ ਉਸ ਦੇ ਉਲਟ ਮੂੰਹੋਂ ਆਖ ਦੇਣਾ ਬੇਅਰਥ ਹੈ। ਇਹ ਵੀ ਆਪਾਂ ਸਮਝ ਲੈਂਦੇ ਵੀ ਪਹਿਲਾਂ ਜੋ ਅੰਦਰ ਹੁੰਦੀ ਆਪਣੇ ਗੱਲ ਉਹ ਬਾਹਰ ਆ ਜਾਂਦੀ ਆ। ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹੋ ਨਿਆਉ। ਇਹ ਕਿੱਡੀ ਅਚਰਜ ਗੱਲ ਹੈ ਕਿ ਮਨੁੱਖ ਬੀਜਦਾ ਤਾਂ ਜ਼ਹਿਰ ਹੈ, ਭਾਵ ਨੀਅਤ ਤਾਂ ਵਿਕਾਰਾਂ ਵੱਲ ਹੈ, ਪਰ ਉਸ ਦੇ ਫਲ ਵਜੋਂ ਮੰਗਦਾ ਅੰਮ੍ਰਿਤ ਹੈ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ ਕਦੇ ਨ ਆਵੇ ਰਾਸ। ਜੇਹਾ ਜਾਣੇ ਤੇਹੋ ਵਰਤੈ, ਵੇਖੋ ਕੋ ਨਿਰਜਾਸ। ਕੋਈ ਵੀ ਮਨੁੱਖ ਪਰਖ ਕੇ ਵੇਖ ਲਏ, ਕਿਸੇ ਅਣਜਾਣ ਨਾਲ ਲਾਈ ਹੋਈ ਮਿੱਤਰਤਾ ਕਦੇ ਸਿਰੇ ਨਹੀਂ ਚੜ੍ਹਦੀ। ਜਿਵੇਂ ਕਿ ਨਿਆਣੇ ਨਾਲ ਦੋਸਤੀ ਪੂਰੀ ਨਹੀਂ ਨਾ ਪੈਂਦੀ, ਇਸੇ ਤਰ੍ਹਾਂ ਹੀ ਭਾਈ ਗੁਰੂ ਤੋਂ ਬਿਨਾਂ ਹੋਰ ਆਪਣੇ ਆਪ ਨੂੰ ਬ੍ਰਹਮ ਗਿਆਨੀ ਅਖਵਾਉਣ ਵਾਲੇ, ਮਹਾਂਪੁਰਖ ਅਖਵਾਉਣ ਵਾਲੇ ਤੇ ਅਸੀਂ ਕਹਿੰਦੇ ਵੀ ਕਹਿੰਦੇ ਅਸੀਂ ਪਾਰ ਉਤਾਰਾ ਕਰ ਦਿਆਂਗੇ, ਜੇ ਮਨੁੱਖ ਉਹਨਾਂ 'ਤੇ ਓਟ ਰੱਖਦਾ ਤਾਂ ਨਿਆਣੇ ਨਾਲ ਦੋਸਤੀ ਕਰਨ ਵਾਲੀ ਗੱਲ ਹੈ, ਕਿਉਂਕਿ ਉਹਨਾਂ ਤੋਂ ਨਹੀਂ ਭਾਈ ਤੇਰਾ ਕੁਛ ਵੀ ਸਵਰਨਾ। ਗੁਰੂ ਦੇ ਚਰਨਾਂ ਨਾਲ ਲੱਗ ਕੇ, ਨਾਮ ਬਾਣੀ ਨਾਲ ਜੁੜ ਕੇ ਹੀ ਮਨੁੱਖਾ ਜਨਮ ਸਫਲ ਹੋਣਾ ਹੈ। ਤੇ ਉਹ ਜਿਹੜੇ ਮਹਾਂਪੁਰਖ ਜਾਂ ਆਪਣੇ ਆਪ ਨੂੰ ਗਿਆਨੀ ਅਖਵਾਉਂਦੇ ਹਨ, ਉਹ ਆਪਣੇ ਵੀਰ ਤੇ ਭਾਈ ਹਨ, ਜਿਹੜੇ ਹਰੀ ਪ੍ਰਭੂ ਪਰਮਾਤਮਾ ਦੀ ਗੱਲ ਸੁਣਾਉਂਦੇ ਨੇ ਆਪਾਂ ਨੂੰ। ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਇਹ ਗੱਲ ਆਪਾਂ ਮੰਨ ਕੇ ਚੱਲਣਾ। ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ। ਕੋਈ ਵੀ ਮਨੁੱਖ ਪਰਖ ਕੇ ਵੇਖ ਲਏ, ਕਿਸੇ ਅਣਜਾਣ ਨਾਲ ਲਾਈ ਹੋਈ ਮਿੱਤਰਤਾ ਕਦੇ ਸਿਰੇ ਨਹੀਂ ਚੜ੍ਹਦੀ। ਜੇਹਾ ਜਾਣੇ ਤੇਹੋ ਵਰਤੈ, ਵੇਖੋ ਕੋ ਨਿਰਜਾਸ। ਕਿਉਂਕਿ ਉਸ ਅਣਜਾਣ ਦਾ ਰਵੱਈਆ ਉਹੋ ਜਿਹਾ ਹੀ ਰਹਿੰਦਾ ਹੈ ਜਿਹੋ ਜਿਹੀ ਉਸ ਦੀ ਸਮਝ ਹੁੰਦੀ ਹੈ। ਇਸੇ ਤਰ੍ਹਾਂ ਇਸ ਮੂਰਖ ਮਨ ਦੇ ਆਖੇ ਲੱਗਿਆਂ ਕਦੇ ਲਾਭ ਨਹੀਂ ਹੁੰਦਾ। ਇਹ ਮਨ ਆਪਣੀ ਸਮਝ ਅਨੁਸਾਰ ਵਿਕਾਰਾਂ ਵੱਲ ਹੀ ਲਈ ਫਿਰਦਾ ਹੈ। ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ। ਕਿਸੇ ਇੱਕ ਚੀਜ਼ ਵਿੱਚ ਕੋਈ ਹੋਰ ਚੀਜ਼ ਤਾਂ ਹੀ ਪੈ ਸਕਦੀ ਹੈ। ਕਿਸੇ ਇੱਕ ਚੀਜ਼ ਵਿੱਚ ਕੋਈ ਹੋਰ ਚੀਜ਼ ਤਾਂ ਹੀ ਪੈ ਸਕਦੀ ਹੈ ਜੇ ਉਸ ਵਿੱਚੋਂ ਪਹਿਲੀ ਪਈ ਹੋਈ ਚੀਜ਼ ਕੱਢ ਲਈ ਜਾਏ। ਇਸੇ ਤਰ੍ਹਾਂ ਇਸ ਮਨ ਨੂੰ ਪ੍ਰਭੂ ਵੱਲ ਜੋੜਨ ਲਈ ਇਹ ਜ਼ਰੂਰੀ ਹੈ ਕਿ ਇਸ ਦਾ ਪਹਿਲਾ ਸੁਭਾਅ ਤਬਦੀਲ ਕੀਤਾ ਜਾਏ। ਹੋਰ ਸੌਖਾ ਸਮਝ ਰਹੇ ਨੇ ਵੀ ਜੇ ਕਿਸੇ ਭਾਂਡੇ ਵਿੱਚ ਪਾਣੀ ਭਰਿਆ ਹੋਇਆ ਤੇ ਆਪਾਂ ਦੁੱਧ ਪਾਉਣਾ, ਤੇ ਪਹਿਲਾਂ ਪਾਣੀ ਭਾਈ ਡੋਲ੍ਹ ਦਿਓ, ਉਸ ਭਾਂਡੇ ਨੂੰ ਖਾਲੀ ਕਰ ਲਓ ਤੇ ਫਿਰ ਦੁੱਧ ਪੈ ਜਾਏਗਾ ਉਹਦੇ 'ਚ। ਤੇ ਜੋ ਪਹਿਲਾਂ ਹੀ ਪਾਣੀ ਨਾਲ ਭਰਿਆ ਹੋਇਆ, ਉਹਦੇ ਵਿੱਚ ਦੁੱਧ ਪਾਈਏ ਤਾਂ ਨਹੀਂ ਪੈਣਾ। ਇਸੇ ਤਰ੍ਹਾਂ ਹੀ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਜੇ ਮਨ ਦੇ ਅੰਦਰ ਭਾਈ ਹੋਰ ਵਿਚਾਰ ਨੇ, ਕਿਸੇ ਦਾ ਹੋਰ ਖਿਆਲ ਹੈ, ਤਾਂ ਫਿਰ ਸਿੱਖੀ ਵਾਲਾ ਸਿਧਾਂਤ ਨਹੀਂ ਟਿਕਣਾ, ਗੁਰੂ ਦਾ ਗਿਆਨ ਤੇ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਟਿਕਣਾ। ਜੇ ਇਸ ਹਿਰਦੇ ਘਰ ਵਿੱਚ ਹੋਰ ਕੂੜ ਕਬਾੜ ਭਰਿਆ ਹੋਇਆ ਹੈ ਤਾਂ ਪਹਿਲਾਂ ਉਸ ਨੂੰ ਡਿਲੀਟ ਕਰੋ, ਮਨ ਨੂੰ ਸਾਫ਼ ਕਰੋ, ਫਿਰ ਉਹ ਚੀਜ਼ ਪ੍ਰਭੂ ਪਰਮਾਤਮਾ ਦੇ ਨਾਮ ਦੀ ਵਸਤੂ ਤੇ ਗੁਰੂ ਦਾ ਸਿਧਾਂਤ ਟਿਕ ਜਾਏਗਾ। ਸਾਹਿਬ ਸੇਤੀ ਹੁਕਮ ਨ ਚੱਲੇ, ਕਹੀ ਬਣੇ ਅਰਦਾਸ। ਖਸਮ ਪ੍ਰਭੂ ਨਾਲ ਹੁਕਮ ਕੀਤਾ ਹੋਇਆ ਕਾਮਯਾਬ ਨਹੀਂ ਹੋ ਸਕਦਾ। ਵੀ ਜੇ ਤੂੰ ਹੁਕਮ ਕਰੇ ਵੀ ਗੁਰੂ ਸਾਹਿਬ ਜੀ ਆਹ ਕਰ ਦਿਓ, ਗੁਰੂ ਸਾਹਿਬ ਜੀ ਉਹ ਕਰ ਦਿਓ, ਨਹੀਂ, ਹੁਕਮ ਨਹੀਂ ਚੱਲੇਗਾ। ਇੱਥੇ ਤੇਰੀ ਅਰਦਾਸ ਹੋਏਗੀ ਵੀ ਮਹਾਰਾਜ ਸੱਚੇ ਪਾਤਸ਼ਾਹ, ਆਹ ਕਾਰੋਬਾਰ ਕਰਨ ਲੱਗੇ ਆ ਜਾਂ ਆਹ ਕੰਮ ਸਾਡਾ ਰੁਕਿਆ ਹੋਇਆ ਜਾਂ ਇਹ ਨੇਪਰੇ ਨਹੀਂ ਚੜ੍ਹਦਾ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਆ, ਕਿਰਪਾ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਇਹਨੂੰ ਸੰਪੂਰਨ ਕਰੋ। ਇਹ ਅਰਦਾਸ ਤੁਹਾਡੀ ਸੁਣੇਗਾ, ਹੁਕਮ ਨਹੀਂ ਚੱਲੇਗਾ ਗੁਰੂ ਦੇ ਅੱਗੇ, ਅਰਦਾਸ ਚੱਲੇਗੀ। ਕੂੜ ਕਮਾਣੇ ਕੂੜੋ ਹੋਵੇ, ਨਾਨਕ ਸਿਫਤ ਵਿਗਾਸ। ਮਹਾਰਾਜ ਨੇ ਪਹਿਲਾਂ ਵਾਲੇ ਬੰਦ 'ਚ ਦੱਸਤਾ ਵੀ ਖਸਮ ਨਾਲ ਹੁਕਮ ਕੀਤਾ ਹੋਇਆ ਕਾਮਯਾਬ ਨਹੀਂ ਹੋ ਸਕਦਾ, ਉਸ ਦੇ ਅੱਗੇ ਤਾਂ ਨਿਮਰਤਾ ਹੀ ਫਬਦੀ ਹੈ। ਤੇ ਹੇ ਨਾਨਕ, ਧੋਖੇ ਦਾ ਕੰਮ ਕੀਤਿਆਂ ਧੋਖਾ ਹੀ ਹੁੰਦਾ ਹੈ। ਕੂੜ ਕਮਾਵੇ ਕੂੜੋ ਹੋਵੇ, ਨਾਨਕ ਸਿਫਤ ਵਿਗਾਸ। ਵੀ ਹੇ ਨਾਨਕ, ਧੋਖੇ ਦਾ ਕੰਮ ਕੀਤਾ ਹੋਇਆ ਧੋਖਾ ਹੀ ਹੁੰਦਾ ਹੈ। ਭਾਵ ਜਿਤਨਾ ਚਿਰ ਮਨੁੱਖ ਦੁਨੀਆ ਦੇ ਧੰਦਿਆਂ ਵਿੱਚ ਲੱਗਾ ਰਹਿੰਦਾ ਹੈ, ਉਤਨਾ ਚਿਰ ਚਿੰਤਾ ਵਿੱਚ ਹੀ ਫਸਿਆ ਰਹਿੰਦਾ ਹੈ।
ਮਨ ਪ੍ਰਭੂ ਦੀ ਸਿਫਤ ਸਲਾਹ ਕੀਤਿਆਂ ਹੀ ਖੜਾਉ ਵਿੱਚ ਆਉਂਦਾ ਹੈ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ ਬਾੜਾ ਰੂਹ ਸਿਉ ਨੇਹ। ਅਣਜਾਣ ਨਾਲ ਮਿੱਤਰਤਾ ਜਾਂ ਆਪਣੇ ਨਾਲੋਂ ਵੱਡੇ ਨਾਲ ਪਿਆਰ, ਪਾਣੀ ਅੰਦਰ ਲੀਕ ਜਿਉ ਤਿਸ ਦਾ ਥਉ ਨ ਥੇਹ। ਮਹਾਰਾਜ ਕਹਿੰਦੇ, ਨਿਆਣੇ ਨਾਲ ਦੋਸਤੀ ਤੇ ਆਪ ਤੋਂ ਵੱਡੇ ਦੇ ਨਾਲ ਪਿਆਰ ਇਉਂ ਹਨ ਜਿਵੇਂ ਪਾਣੀ ਵਿੱਚ ਲੀਕ ਹੈ, ਉਸ ਲੀਕ ਦਾ ਕੋਈ ਨਿਸ਼ਾਨ ਨਹੀਂ ਰਹਿੰਦਾ। ਪਾਣੀ ਵਿੱਚ ਲਕੀਰ ਮਾਰ ਦਿਓ ਤੁਸੀਂ, ਉਹਦਾ ਨਿਸ਼ਾਨ ਰਹਿ ਜੂ ਨਾ। ਮਹੱਲਾ ਦੂਜਾ। ਹੋਏ ਇਆਣਾ ਕਰੇ ਕੰਮ, ਆਣ ਨਾ ਸਕੇ ਰਾਸ। ਜੇ ਕੋਈ ਅਣਜਾਣ ਹੋਵੇ ਤਾਂ ਉਹ ਕੋਈ ਕੰਮ ਕਰੇ, ਉਹ ਕੰਮ ਨੂੰ ਸਿਰੇ ਨਹੀਂ ਚਾੜ੍ਹ ਸਕਦਾ। ਜਿਹਦੇ ਬਾਰੇ ਜਾਣਕਾਰੀ ਨਹੀਂ, ਆਪਾਂ ਕਹਿ ਦਿੰਦੇ ਹਾਂ ਨਾ ਵੀ ਤੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ। ਗੱਡੀ ਲੈ ਲਓ, ਇਹ ਆਪਾਂ ਜਿਹੜਾ ਬੰਦਾ ਅਣਜਾਣ ਆ, ਨਹੀਂ ਚਲਾਉਣ ਜਾਣਦਾ, ਉਹਨੂੰ ਆਪਾਂ ਕਦੇ ਵੀ ਸਟੀਅਰਿੰਗ ਹੱਥ ਵਿੱਚ ਨਹੀਂ ਦੇਣ ਦਿੰਦੇ, ਕਿਉਂਕਿ ਉਹ ਅਣਜਾਣ ਆ, ਉਹਨੂੰ ਪਤਾ ਨਹੀਂ, ਉਹਨੂੰ ਤੋਰਨ ਦਾ ਅਤੇ ਰੋਕਣ ਦਾ, ਉਹ ਨੁਕਸਾਨ ਕਰੇਗਾ। ਇਹ ਸੌਖੀ ਧਾਰਨਾ ਸਮਝਣ ਵਾਸਤੇ ਮਹਾਰਾਜ ਕਹਿੰਦੇ, ਹੋਏ ਇਆਣਾ ਕਰੇ ਕੰਮ, ਅਣਜਾਣ ਹੋ ਕੇ ਜਿਹੜਾ ਕੰਮ ਕਰਦਾ, ਜਿਹੜੇ ਕੰਮ ਤੋਂ ਜਾਣੂ ਨਹੀਂ ਹੈ ਮਨੁੱਖ, ਜੇ ਉਹ ਕੰਮ ਕਰੇ ਤਾਂ ਉਹ ਪੂਰਾ ਨਹੀਂ ਕਰ ਸਕਦਾ, ਨੁਕਸਾਨ ਕਰੇਗਾ। ਜੇ ਇੱਕ ਅੱਧ ਚੰਗੀ ਕਰੇ, ਦੂਜੀ ਭੀ ਬੇਰਾਸ। ਜੇ ਉਹ ਭਲਾ ਉਹ ਕਦੇ ਕੋਈ ਮਾੜਾ ਮੋਟਾ ਇੱਕ ਕੰਮ ਕਰ ਵੀ ਲਵੇ ਤਾਂ ਵੀ ਦੂਜੇ ਕੰਮ ਨੂੰ ਵਿਗਾੜ ਦੇਗਾ। ਜੇ ਤੋਰ ਵੀ ਲਊਗਾ ਗੱਡੀ, ਮਤਲਬ ਆਪਾਂ ਉਦਾਹਰਨਾਂ ਲਈ ਆ ਵੀ ਗੱਡੀ ਤੋਰ ਵੀ ਲਊ ਅਣਜਾਣ ਇਨਸਾਨ, ਗੇਅਰ ਪਾ ਲਿਆ ਉਹਨੇ, ਤੋਰ ਲਈ ਤੇ ਗਾਂਹ ਰੋਕਣ ਦਾ ਪਤਾ ਨਹੀਂ, ਫਿਰ ਠੋਕੂ ਕੰਧ 'ਚ ਜਾਂ ਕਾਸੇ 'ਚ। ਪੌੜੀ ਚਾਕਰ ਲੱਗੇ ਚਾਕਰੀ, ਜੇ ਚੱਲੇ ਖਸਮੇ ਭਾਏ। ਜੇ ਨੌਕਰ ਆਪਣੇ ਮਾਲਕ ਦੀ ਮਰਜ਼ੀ ਅਨੁਸਾਰ ਤੁਰੇ ਤਾਂ ਹੀ ਸਮਝੋ ਕਿ ਉਹ ਮਾਲਕ ਦੀ ਨੌਕਰੀ ਕਰ ਰਿਹਾ ਹੈ। ਆਪਾਂ ਵੀ ਭਾਈ ਜੇ ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਬਸਰ ਕਰਾਂਗੇ ਤਾਂ ਗੁਰੂ ਦੇ ਸਿੱਖ ਬਣ ਸਕਦੇ ਹਾਂ। ਤਾਂ ਉਹਦੇ ਹੁਕਮ ਨੂੰ ਮੰਨ ਕੇ ਅਸੀਂ ਗੁਰੂ ਸਿਧਾਂਤ ਨੂੰ, ਗੁਰੂ ਦੇ ਹੁਕਮ ਦੀ ਕਮਾਈ ਕਰ ਸਕਦੇ ਹਾਂ। ਹੁਰਮਤ ਤਿਸ ਨੂੰ ਅਗਲੀ, ਉਹ ਬਜੋ ਵੀ ਦੂਣਾ ਖਾਏ। ਮਹਾਰਾਜ ਕਹਿੰਦੇ, ਉਸ ਨੂੰ ਇੱਕ ਤਾਂ ਬੜੀ ਇੱਜ਼ਤ ਮਿਲਦੀ ਹੈ, ਦੂਜੇ ਤਨਖਾਹ ਵੀ ਮਾਲਕ ਪਾਸੋਂ ਦੂਣੀ ਲੈਂਦਾ ਹੈ। ਇਸੇ ਤਰ੍ਹਾਂ ਹੀ ਭਾਈ ਸਾਨੂੰ ਬਹੁਤ ਸਾਰੀਆਂ ਪ੍ਰਭੂ ਪਰਮਾਤਮਾ ਨੇ ਖੁਸ਼ੀਆਂ ਦਿੱਤੀਆਂ ਹੈ। ਜੇ ਅਸੀਂ ਉਹਦਾ ਸਿਮਰਨ ਕਰੀਏ ਤੇ ਉਹਦੇ ਕਹਿਣੇ ਵਿੱਚ ਹੋਈਏ ਤਾਂ ਹੋਰ ਸਾਨੂੰ ਵਧੀਕ ਦੇਗਾ। ਖਸਮੇ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਪਰ ਜੇ ਸੇਵਕ ਆਪਣੇ ਮਾਲਕ ਦੀ ਬਰਾਬਰੀ ਕਰਦਾ ਹੈ, ਭਾਵ ਮਾਲਕ ਨਾਲ ਸਾਵਾਂ ਹੋਣ ਦਾ ਯਤਨ ਕਰਦਾ ਹੈ, ਉਹ ਮਨ ਵਿੱਚ ਸ਼ਰਮਿੰਦਗੀ ਹੀ ਉਠਾਉਂਦਾ ਹੈ। ਤੇ ਹੁਣ ਇਹ ਤਾਂ ਹੁਣ ਆਮ ਹੀ ਚੱਲ ਰਿਹਾ, ਜਿਹੜੇ ਆਪਣੇ ਆਪ ਨੂੰ ਵੱਡੇ ਅਖਵਾਉਂਦੇ ਨੇ ਜੀ ਅਸੀਂ ਪੂਰਨ ਬ੍ਰਹਮ ਗਿਆਨੀ ਹਾਂ, ਅਸੀਂ ਮਨੁੱਖਤਾ ਦੇ ਜੀਵਨ ਨੂੰ ਸਵਾਰ ਦਿੰਦੇ ਹਾਂ, ਤੇ ਉਹ ਪ੍ਰਭੂ ਪਰਮਾਤਮਾ ਦੀ, ਗੁਰੂ ਦੀ ਬਰਾਬਰੀ ਕਰਦੇ ਹਨ। ਤੇ ਬਰਾਬਰੀ ਕਰਨ ਵਾਲੇ ਨੂੰ ਸ਼ਰਮਿੰਦਗੀ ਹੀ ਮਿਲਦੀ ਹੈ। ਵਜੋ ਗਵਾਏ ਅਗਲਾ ਮੋਹਿ ਮੋਹਿ ਪਾਣਾ ਖਾਏ। ਆਪਣੀ ਪਹਿਲੀ ਤਨਖਾਹ ਵੀ ਗਵਾ ਬੈਠਦਾ ਹੈ ਤੇ ਸਦਾ ਮੂੰਹ ਤੇ ਜੁੱਤੀਆਂ ਖਾਂਦਾ ਹੈ। ਫਿਰ ਜਿਹੜੀ ਭੋਰਾ ਇੱਜ਼ਤ ਬਣੀ ਹੁੰਦੀ ਹੈ, ਉਹ ਵੀ ਉਸ ਨੌਕਰ ਦੀ ਚਲੀ ਜਾਂਦੀ ਹੈ। ਤੇ ਗੁਰੂ ਪਿਆਰਿਆ, ਜੇ ਤੇਰੀ ਵੀ ਮਾੜੀ ਮੋਟੀ ਇੱਜ਼ਤ ਬਣੀ ਹੈ ਨਾ, ਗੁਰੂ ਨੂੰ ਨਮਸਕਾਰ ਕਰਦਾ, ਗੁਰੂ ਦੀ ਗੱਲ ਸੁਣਦਾ, ਤੇ ਜੇ ਦੂਜੇ ਪਾਸੇ ਜਾ ਜੁੜਿਆ ਤਾਂ ਫੇਰ ਆ ਲਿਖਿਆ ਜੀ, ਵਜੋ ਗਵਾਏ ਅਗਲਾ ਮੋਹਿ ਮੋਹ ਪਾਣਾ ਖਾਏ, ਮੂੰਹ ਤੇ ਜੁੱਤੀਆਂ ਪੈਂਦੀਆਂ ਨੇ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ਼। ਮਹਾਰਾਜ ਕਹਿੰਦੇ, ਜਿਸ ਮਾਲਕ ਦਾ ਦਿੱਤਾ ਖਾਈਏ, ਉਸ ਦੀ ਸਦਾ ਵਡਿਆਈ ਕਰਨੀ ਚਾਹੀਦੀ ਹੈ। ਨਾਨਕ ਹੁਕਮ ਨ ਚੱਲੀ ਨਾਲ ਖਸਮੈ ਚੱਲੇ ਅਰਦਾਸ। ਹੇ ਨਾਨਕ, ਮਾਲਕ ਉੱਤੇ ਹੁਕਮ ਨਹੀਂ ਕੀਤਾ ਜਾ ਸਕਦਾ, ਉਸ ਦੇ ਅੱਗੇ ਅਰਜ਼।